ਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਲਓ ਜੀ, ਦੋ ਕਬੂਤਰ ਆਪਣੇ ਜਿਨ੍ਹਾਂ ਨੂੰ ਆਪਾਂ ਪਾਣੀ ਲਾਇਆ ਸੀ ਤੇ ਹੁਣ ਬੈਠੇ ਆ ਜੀ। ਛੇ ਵੱਜ ਕੇ ਤੇ ਪਚਵੰਜਾ ਮਿੰਟ ਹੋ ਗਏ ਆ। ਇੱਕ ਆਪਣਾ ਕਬੂਤਰ ਪੋਟੇ ਵਾਲਾ, ਜਿਹੜਾ ਕਿ ਸਵੇਰੇ ਆਪਾਂ ਰੰਗ ਲਾਇਆ ਸੀ, ਤੇ ਥੋੜ੍ਹਾ ਜਿਹਾ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਆ। ਤੇ ਦੂਜਾ ਜੀ ਆਹ ਹਲੇ ਬੱਚਾ ਹੀ ਹੈ ਹਨਾ। ਲਓ ਜੀ, ਆਹ ਵੀ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਆ। ਦੂਜਾ ਬੱਚਾ ਜੀ, ਇਹਦੀ ਮੈਨੂੰ ਲੱਗਦਾ ਵੀ ਹਲੇ ਅੱਠਵੀਂ ਗੁੜਾਈ ਹੈ, ਸਾਰੀ ਅੱਠਵੀਂ ਉਡਾਈ ਹੈ ਇਹਦੀ। ਇਹ ਬੱਚਾ ਆਪਣਾ, ਇਹ ਦੋਨੇ ਹੁਣ ਬੈਠੇ ਆ ਜੀ। ਬਾਕੀ ਕਬੂਤਰ ਨਵੇਂ ਕੱਢੇ ਸੀ ਤੇ ਨਵੇਂ ਤਾਂ ਬਹਿ ਗਏ ਸੀ ਛੇਤੀ, ਤੇ ਦੋ ਪਾਣੀ ਵਾਲੇ ਵੀ ਬਹਿ ਗਏ ਸੀ, ਦੋ ਬਿਨਾਂ ਪਾਣੀ ਤੋਂ ਸੀ, ਛੇ ਸੀਗੇ ਸਾਰੇ। ਲਓ ਜੀ, ਤੇ ਭਰਾ ਬਾਜ਼ੀਆਂ ਛੱਡੀ ਜਾਂਦੇ ਆ ਹਲੇ ਹਨਾ, ਤੇ ਬਾਜ਼ੀਆਂ ਵਾਲੇ ਤਾਂ ਬਹਿਣਾ ਹੀ ਕੀ ਆ, ਘਰੇ ਹੀ ਹੁਣ ਬੈਠੇ ਆ ਭਰਾਵੋ। ਸਤਿ ਸ੍ਰੀ ਅਕਾਲ ਤੇ।